ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ Punjabi Word Processor ਮਤਲਬ ਅੱਖਰ 2010 ਕਿਵੇਂ ਉਤਾਰ ਸਕਦੇ ਹੋ ਅਤੇ ਭਰ ਸਕਦੇ ਹੋ ਅਤੇ ਬਿਨਾਂ ਪਾਸਵਰਡ ਦੇ ਮੁਫਤ ਕਿਵੇਂ ਵਰਤ ਸਕਦੇ ਹੋ ਅਤੇ ਭਰਨ ਸੰਬੰਧੀ ਹੋਰ ਜਾਣਕਾਰੀ ਤੁਹਾਨੂੰ ਦੱਸਾਂਗੇ। ਪ੍ਰੋਗਰਾਮ ਉਤਾਰਨ ਲਈ ਤੁਹਾਨੂੰ ਸਭ ਤੋਂ ਪਹਿਲਾਂ ਇਸ ਵੈਬਸਾਈਟ ਤੇ ਜਾਣਾ ਪਊਗਾ, ਮਤਲਬ akhar.jatsite.com। ਉਤਾਰਨ ਤੋਂ ਪਹਿਲਾਂ ਤੁਹਾਨੂੰ ਆਪਣੇ ਕੰਪਿਊਟਰ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਆਪਣੇ ਕੰਪਿਊਟਰ ਬਾਰੇ ਜਾਣਕਾਰੀ ਲਈ ਤੁਸੀਂ ਪਹਿਲਾਂ ਇੱਥੇ ਕਲਿੱਕ ਕਰੋ, ਫਿਰ ਇੱਥੇ, ਉਸ ਤੋਂ ਬਾਅਦ ਇੱਥੇ, ਫਿਰ ਇੱਥੇ। ਸੋ ਇਹ ਤਾਂ ਹੈ ਮੇਰੇ ਕੰਪਿਊਟਰ ਬਾਰੇ ਜਾਣਕਾਰੀ। ਅਤੇ ਜਿਵੇਂ ਕਿ ਇੱਥੇ ਲਿਖਿਆ ਆ ਰਿਹਾ ਹੈ 64 ਬਿਟ, ਸੋ ਮੈਨੂੰ ਅੱਖਰ ਪ੍ਰੋਗਰਾਮ ਮਤਲਬ 64 ਬਿਟ ਵਾਲਾ ਚਾਹੀਦਾ ਹੈ। ਇਸ ਉੱਤੇ ਵਿੰਡੋਜ਼ 64 ਬਿਟ ਵਾਲਾ ਅੱਖਰ ਪ੍ਰੋਗਰਾਮ ਭਰਿਆ ਜਾਵੇਗਾ। ਸੋ ਇਸ ਨੂੰ ਭਰਨ ਲਈ ਇੱਥੇ ਕਲਿੱਕ ਕਰੋ ਅਤੇ ਕੁਝ ਹੀ ਸਕਿੰਟਾਂ ਵਿੱਚ ਇਹ ਪ੍ਰੋਗਰਾਮ ਉਤਰ ਜਾਵੇਗਾ। ਇਹ ਤੁਹਾਡੇ ਇੰਟਰਨੈਟ ਤੇ ਨਿਰਭਰ ਕਰਦਾ ਹੈ ਕਿ ਤੁਹਾਡੇ ਕੋਲ ਕਿੰਨਾ ਤੇਜ਼ ਗਤੀ ਵਾਲਾ ਇੰਟਰਨੈਟ ਹੈ। ਸੋ ਮੇਰੇ ਉਤਰ ਗਿਆ। ਫਿਰ ਇੱਥੇ ਦੱਬ ਕੇ ਸ਼ੋ ਇਨ ਫੋਲਡਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਫਾਈਲ ਇੱਥੇ ਉਤਰ ਗਈ ਹੈ। ਫਿਰ ਫਾਈਲ ਤੇ ਮਾਊਸ ਦਾ ਸੱਜਾ ਬਟਨ ਦੱਬੋ ਅਤੇ ਇਸ ਦੀ ਚੋਣ ਕਰ ਲਓ। ਹੁਣ ਫਾਈਲ ਪੂਰੀ ਖੁੱਲ੍ਹ ਗਈ ਹੈ। ਫਿਰ ਇਸ ਫੋਲਡਰ ਨੂੰ ਖੋਲ੍ਹੋ ਅਤੇ ਪ੍ਰੋਗਰਾਮ ਨੂੰ ਭਰਨ ਤੋਂ ਪਹਿਲਾਂ ਤੁਸੀਂ ਇਹ PDF file ਵੀ ਪੜ੍ਹ ਸਕਦੇ ਹੋ ਅਤੇ ਤੁਹਾਨੂੰ ਇਸ ਤਰ੍ਹਾਂ ਸੈਟਿੰਗ ਕਰਨੀ ਪਵੇਗੀ। ਸੋ ਇਹ ਜਾਣਕਾਰੀ ਤੁਸੀਂ ਸਿੱਧੀ ਵੈਬਸਾਈਟ ਤੇ ਵੀ ਪੜ੍ਹ ਸਕਦੇ ਹੋ, ਮਤਲਬ ਇੱਥੇ ਵੀ। ਉਸ ਤੋਂ ਪਹਿਲਾਂ ਤੁਸੀਂ ਇਹ ਕਦਮ 2 ਨੰਬਰ ਤੇ ਕਲਿੱਕ ਕਰ ਲਓ। ਅਸੀਂ ਜਾਣਨਾ ਚਾਹਾਂਗੇ ਕਿ ਅੱਖਰ ਪ੍ਰੋਗਰਾਮ ਕਿਹੜੇ ਦੇਸ਼ਾਂ ਵਿੱਚ ਵਰਤਿਆ ਜਾ ਰਿਹਾ ਹੈ। ਇਸ ਲਈ ਤੁਸੀਂ ਇਸ ਲਿੰਕ ਤੇ ਕਲਿੱਕ ਕਰੋ ਅਤੇ ਆਪਣੇ ਦੇਸ਼ ਦੀ ਚੋਣ ਕਰ ਲਓ। ਜੇਕਰ ਤੁਹਾਡਾ ਦੇਸ਼ ਇਹਨਾਂ ਦੇਸ਼ਾਂ ਵਿੱਚ ਨਹੀਂ ਹੈ ਤਾਂ ਤੁਸੀਂ ਮੇਰਾ ਦੇਸ਼ ਹੋਰ ਹੈ ਦੀ ਚੋਣ ਕਰ ਲਓ। ਜਿਵੇਂ ਕਿ Austria ਇੱਥੇ ਨਹੀਂ ਲਿਖਿਆ ਹੈ, ਸੋ ਅਸੀਂ ਇੱਥੇ ਇਸ ਦੀ ਚੋਣ ਕਰਾਂਗੇ।
ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਫਿਲਹਾਲ 14 ਜਾਣਿਆਂ ਨੇ ਇੱਥੇ ਆਪਣੇ ਆਪਣੇ ਦੇਸ਼ਾਂ ਦੀ ਚੋਣ ਕੀਤੀ ਹੈ। ਤੁਸੀਂ ਜੇਕਰ ਲਿੰਕ ਤੇ ਕਲਿੱਕ ਨਹੀਂ ਕਰਨਾ ਚਾਹੁੰਦੇ ਤਾਂ ਇੱਥੇ ਥੱਲੇ ਸਿੱਧਾ ਵੀ ਕਲਿੱਕ ਕਰ ਸਕਦੇ ਹੋ। ਸੋ ਹੁਣ ਅੱਖਰ ਪ੍ਰੋਗਰਾਮ ਭਰਦੇ ਹਾਂ। ਅੱਖਰ ਪ੍ਰੋਗਰਾਮ ਭਰਨ ਲਈ ਤੁਸੀਂ ਇੱਥੇ ਕਲਿੱਕ ਕਰੋ ਦੋ ਵਾਰੀ। ਸੋ ਪ੍ਰੋਗਰਾਮ ਭਰਨ ਸੰਬੰਧੀ ਤਿਆਰੀ ਹੋ ਰਹੀ ਹੈ। ਹੁਣ ਨੈਕਸਟ ਦੱਬ ਦਿਓ, ਫਿਰ ਨੈਕਸਟ, ਫਿਰ ਇੱਥੇ ਦੱਬ ਦਿਓ, ਫਿਰ ਨੈਕਸਟ ਅਤੇ ਇੱਥੇ ਤੁਸੀਂ ਇਸ ਸੰਬੰਧੀ ਜਾਣਕਾਰੀ ਲਿਖ ਸਕਦੇ ਹੋ ਅਤੇ ਜਿੱਥੇ ਤੁਸੀਂ ਪ੍ਰੋਗਰਾਮ ਭਰਨਾ ਚਾਹੁੰਦੇ ਹੋ ਜਿਸ ਫੋਲਡਰ ਵਿੱਚ, ਇੱਥੇ ਤੁਸੀਂ ਚੋਣ ਕਰ ਸਕਦੇ ਹੋ। ਸੋ ਅਸੀਂ ਇੱਥੇ ਹੀ ਰਹਿਣ ਦਿੰਦੇ ਹਾਂ, ਨੈਕਸਟ ਦੱਬਦੇ ਹਾਂ ਅਤੇ Install ਦੱਬਦੇ ਹਾਂ। ਹੁਣ ਇਹ ਮੈਸੇਜ ਆ ਗਿਆ ਅਤੇ ਅਸੀਂ ਯੈਸ ਦੀ ਚੋਣ ਕਰਦੇ ਹਾਂ। ਹੁਣ ਇਹ ਸੂਚਨਾ ਆ ਗਈ ਹੈ, ਪ੍ਰੋਗਰਾਮ ਭਰਿਆ ਗਿਆ ਹੈ, ਪਰ ਮੁੱਢਲੇ ਤੌਰ ਤੇ ਵਿੰਡੋਜ਼ 7 ਵਿੱਚ ਇਹ ਪ੍ਰੋਗਰਾਮ ਆਮ ਸੈਟਿੰਗ ਹੋਈ ਤੇ ਨਹੀਂ ਚੱਲੇਗਾ। ਸੋ ਜਿਹੜੀ ਕਿ ਜਾਣਕਾਰੀ ਪਹਿਲਾਂ ਦਿਖਾਈ ਸੀ, ਤੁਹਾਨੂੰ ਇਸ ਤਰ੍ਹਾਂ ਵਿੰਡੋਜ਼ 7 ਵਿੱਚ ਸੈਟਿੰਗ ਕਰਨੀ ਪਵੇਗੀ। ਸੋ ਇਸ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਇਹਨਾਂ ਦੋਵਾਂ ਸੈਟਿੰਗਾਂ ਸੰਬੰਧੀ ਤੁਸੀਂ ਇਹਨਾਂ ਲਿੰਕਾਂ ਤੇ ਵੀ ਦੇਖ ਸਕਦੇ ਹੋ। ਇੱਥੇ ਵੀਡੀਓ ਵੀ ਹੈ ਤੇ ਇੱਥੇ ਤੁਸੀਂ ਪੜ੍ਹ ਵੀ ਸਕਦੇ ਹੋ। ਤੇ ਦੂਸਰੀ ਸੈਟਿੰਗ ਜੋ ਹੈ ਉਹ ਇਹ ਹੈ, ਇਸ ਦਾ ਵੀ ਲਿੰਕ ਅਸੀਂ ਵੀਡੀਓ ਜਾਣਕਾਰੀ ਦੇ ਵਿੱਚ ਪਾ ਦੇਵਾਂਗੇ। ਮਤਲਬ ਇੱਥੇ ਵੀਡੀਓ ਜਾਣਕਾਰੀ ਦੇ ਵਿੱਚ ਤੁਸੀਂ ਇਹ ਲਿੰਕ ਦੇਖ ਸਕਦੇ ਹੋ ਅਤੇ ਖੋਲ੍ਹ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ। ਅੱਖਰ ਪ੍ਰੋਗਰਾਮ ਅਤੇ ਹੋਰ ਤਕਨੀਕੀ ਜਾਣਕਾਰੀ ਲਈ ਤੁਸੀਂ ਇਹ ਫੇਸਬੁੱਕ ਪੇਜ ਵੀ ਪਸੰਦ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਅੱਖਰ ਪ੍ਰੋਗਰਾਮ ਦੀ ਅਗਲੀ ਅਪਡੇਟ ਜਾਂ Punjabi ਮਾਂ ਬੋਲੀ ਸੰਬੰਧੀ ਤਕਨੀਕੀ ਜਾਣਕਾਰੀ ਲਈ ਸੂਚਨਾਵਾਂ ਆਉਂਦੀਆਂ ਰਹਿਣ। ਸੋ ਤੁਸੀਂ ਇਹ ਫੇਸਬੁੱਕ ਪੰਨਾ ਇੱਥੇ ਕਲਿੱਕ ਕਰਕੇ ਵੀ ਪਸੰਦ ਕਰ ਸਕਦੇ ਹੋ।
ਸਾਡੇ ਕੋਲ ਇਸ ਵੇਲੇ ਹੈ ਵਿੰਡੋਜ਼ 7 ਹੋਮ ਪ੍ਰੀਮੀਅਮ, ਇਹ 64 ਬਿਟ ਦਾ ਹੈ। ਇਸ ਤੇ ਅਸੀਂ ਅੱਖਰ 2010 64 ਬਿਟ ਵਾਲਾ Install ਕਰਦੇ ਹਾਂ, ਮਤਲਬ ਪਹਿਲੀ ਵਾਰੀ ਭਰਦੇ ਹਾਂ ਅਤੇ ਦੇਖਦੇ ਹਾਂ ਕਿ ਬਿਨਾਂ ਪਾਸਵਰਡ ਦੇ ਇਹ ਵਰਤਿਆ ਜਾ ਸਕਦਾ ਹੈ ਜਾਂ ਨਹੀਂ।
ਮੈਂ Punjabi ਗੁਰੂਆਂ ਪੀਰਾਂ ਅਵਤਾਰਾਂ ਦੀ ਬੋਲੀ, ਅਵਤਾਰਾਂ ਦੀ ਬੋਲੀ। ਮਾਂ ਦੀ ਮਮਤਾ ਵਰਗੀ ਮਿੱਠੀ, ਦੁੱਧ ਵਿੱਚ ਮਿਸ਼ਰੀ ਘੋਲੀ, ਦੁੱਧ ਵਿੱਚ ਮਿਸ਼ਰੀ ਘੋਲੀ। ਰੱਜ ਰੱਜ ਲਾਡ ਲਡਾਇਆ ਤੈਨੂੰ, ਲੋਰੀਆਂ ਨਾਲ ਤੈਨੂੰ, ਰਚ ਰਚ ਲਾਡ ਲਡਾਇਆ।
ਅਸੀਂ ਇੱਥੇ ਹਾਲੇ ਦੋ ਸੈਟਿੰਗਾਂ, ਮਤਲਬ ਕੰਟਰੋਲ ਆਫ ਅਤੇ ਅੱਖਰ ਪ੍ਰੋਗਰਾਮ ਚਲਾਉਣ ਸੰਬੰਧੀ ਵਿੰਡੋਜ਼ XP service pack 2 ਦੀ ਚੋਣ ਨਹੀਂ ਕੀਤੀ। ਸੋ ਅਸੀਂ ਪਹਿਲਾਂ ਉਂਝ ਹੀ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇੱਥੇ ਸਾਨੂੰ ਪਹਿਲੀ ਵਾਰੀ ਖੋਲ੍ਹਣ ਤੇ CD ਕੀ ਆ ਗਈ ਹੈ ਅਤੇ ਪਾਸਵਰਡ ਲਈ ਇਸ ਈਮੇਲ ਤੇ ਤੁਸੀਂ ਲਿਖ ਸਕਦੇ ਹੋ। ਹੁਣ ਓਕੇ ਦੱਬਦੇ ਹਾਂ ਅਤੇ ਹੁਣ ਦੁਬਾਰਾ ਅੱਖਰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਇਹ ਸੂਚਨਾ ਆ ਗਈ ਹੈ। ਹੁਣ ਮਤਲਬ CD ਕੀ ਵੀ ਨਹੀਂ ਦਿਖਾਉਂਦਾ ਅਤੇ ਪਾਸਵਰਡ ਦੀ ਮੰਗ ਵੀ ਨਹੀਂ ਕਰਦਾ ਅਤੇ ਇਹ ਵੀ ਸੂਚਨਾ ਆਉਂਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪ੍ਰੋਗਰਾਮ ਖੁੱਲ੍ਹ ਗਿਆ ਹੈ। ਸੋ ਕਹਿਣ ਤੋਂ ਭਾਵ ਪਹਿਲੀ ਵਾਰੀ ਜਦੋਂ ਤੁਸੀਂ ਪ੍ਰੋਗਰਾਮ ਭਰਦੇ ਹੋ ਬਿਨਾਂ ਪਾਸਵਰਡ ਦੇ ਤਾਂ ਇਹ ਖੁੱਲ੍ਹ ਜਾਂਦਾ। ਹੁਣ ਇੱਥੇ ਟੈਸਟ ਕਰਦੇ ਹਾਂ ਕਿ ਇਹ ਪੂਰਾ ਚੱਲਦਾ ਹੈ ਜਾਂ ਸਿਰਫ ਵੈਸੇ ਹੀ ਦਿਖਾਉਂਦਾ ਹੈ। ਸ਼ਬਦ ਜਾਂਚ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸਹੀ ਸ਼ਬਦ ਦਾ ਸੁਝਾਅ ਦਿੰਦਾ ਹੈ। ਸੋ ਪ੍ਰੋਗਰਾਮ ਸਹੀ ਚੱਲਦਾ ਹੈ, ਮਤਲਬ ਸ਼ਬਦ ਜਾਂਚ ਜਾਂ ਸ਼ਬਦ ਜੋੜ ਜਾਂਚ ਸੰਭਵ ਹੈ। ਸ਼ਬਦ ਕੋਸ਼ ਵੀ ਚੈੱਕ ਕਰ ਲੈਂਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੰਗਰੇਜ਼ੀ ਤੋਂ Punjabi ਸ਼ਬਦ ਆ ਰਹੇ ਹਨ। ਹੁਣ Punjabi ਦਾ ਦੇਖਦੇ ਹਾਂ, Punjabi ਵੀ ਆ ਰਹੇ ਹੈ। ਹੁਣ ਹੈਲਪ ਵਿੱਚ ਅਬਾਊਟ ਅੱਖਰ 2010 ਵਿੱਚ ਦੇਖਦੇ ਹਾਂ ਇੱਥੇ ਕੀ ਲਿਖਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਵਿੱਚ ਅਸੀਂ ਪਾਸਵਰਡ ਨਹੀਂ ਪਾਇਆ ਅਤੇ ਬਿਨਾਂ ਪਾਸਵਰਡ ਪਾਏ ਦੇ ਫਿਰ ਵੀ ਇਹ ਚੱਲ ਰਿਹਾ ਹੈ ਅਤੇ ਇੱਥੇ Demo Version ਲਿਖਿਆ ਆ ਰਿਹਾ ਹੈ। ਜੇਕਰ ਤੁਸੀਂ ਪਾਸਵਰਡ ਪਾ ਦਿੰਦੇ ਹੋ ਤਾਂ ਫਿਰ ਇੱਥੇ Professional Version ਲਿਖਿਆ ਆਵੇਗਾ। ਡੈਮੋ ਅਤੇ Professional Version ਵਿੱਚ ਫਰਕ ਸਿਰਫ ਇੰਨਾ ਹੈ ਕਿ Demo Version ਵਿੱਚ ਇਹ ਟੂਲ ਬਾਰ ਚਾਲੂ ਨਹੀਂ ਹੈ ਅਤੇ ਪ੍ਰੋਫੈਸ਼ਨਲ ਵਿੱਚ 100% ਪ੍ਰੋਗਰਾਮ ਚਾਲੂ ਹੋਵੇਗਾ, ਪਰ ਬਾਕੀ ਸਹੂਲਤਾਂ ਚਾਲੂ ਹਨ। ਜਿਵੇਂ ਕਿ ਅਸੀਂ ਇਸ ਗੈਰ Unicode ਸ਼ਬਦ ਨੂੰ Unicode ਵਿੱਚ ਬਦਲਦੇ ਹਾਂ। ਹੁਣ ਦੇਖਦੇ ਹਾਂ ਇੱਥੇ Unicode ਵਿੱਚ ਬਦਲ ਗਿਆ ਹੈ ਜਾਂ ਨਹੀਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, Unicode ਵਿੱਚ ਬਦਲ ਗਿਆ ਹੈ। ਹੁਣ ਅਸੀਂ ਇੱਥੇ ਥੋੜ੍ਹੀ ਤਬਦੀਲੀ ਕਰਕੇ ਚੈੱਕ ਕਰਦੇ ਹਾਂ ਕਿ ਇਹ Unicode ਸ਼ਬਦ ਨੂੰ ਗੈਰ Unicode Font ਵਿੱਚ ਬਦਲਦਾ ਹੈ ਜਾਂ ਨਹੀਂ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਨੇ Unicode ਸ਼ਬਦ ਨੂੰ ਗੈਰ Unicode ਸ਼ਬਦ ਵਿੱਚ ਬਦਲ ਦਿੱਤਾ ਹੈ। ਸੋ ਮੁੱਢਲੇ ਤੌਰ ਤੇ ਸਾਰੀਆਂ ਸਹੂਲਤਾਂ ਕੰਮ ਕਰਦੀਆਂ ਹਨ, ਸਿਰਫ Demo Version ਵਿੱਚ ਇਹ ਟੂਲ ਬਾਰ ਬੰਦ ਹੈ ਅਤੇ ਪ੍ਰੋਗਰਾਮ ਆਮ ਦੀ ਤਰ੍ਹਾਂ ਬੰਦ ਨਹੀਂ ਹੋਏਗਾ। ਜਿਵੇਂ ਕਿ ਤੁਸੀਂ ਇੱਥੇ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਇਹ ਸੂਚਨਾ ਆਉਂਦੀ ਹੈ, ਪਰ ਤੁਸੀਂ ਇਸ ਨੂੰ ਇੱਥੇ ਥੱਲੇ ਬਿਠਾ ਕੇ ਹੋਰ ਪ੍ਰੋਗਰਾਮ ਚਲਾ ਅਤੇ ਵਰਤ ਸਕਦੇ ਹੋ। ਅੱਖਰ ਪ੍ਰੋਗਰਾਮ ਬੰਦ ਕਰਨ ਲਈ, ਮਤਲਬ Demo Version ਬੰਦ ਕਰਨ ਲਈ, ਤੁਹਾਨੂੰ ਇਹ ਸ਼ਾਰਟਕਟ ਇਸ ਤਰ੍ਹਾਂ ਦੱਬ ਕੇ ਤੁਸੀਂ ਟਾਸਕ ਮੈਨੇਜਰ ਖੋਲ੍ਹ ਸਕਦੇ ਹੋ ਅਤੇ ਅੱਖਰ ਪ੍ਰੋਗਰਾਮ ਦੀ ਚੋਣ ਕਰਕੇ ਉਸ ਨੂੰ ਬੰਦ ਕਰ ਸਕਦੇ ਹੋ। ਤੁਸੀਂ ਇੱਥੇ ਅੱਖਰ ਪ੍ਰੋਗਰਾਮ ਦੀ ਚੋਣ ਕਰਕੇ ਫਿਰ ਇੱਥੇ ਚੋਣ ਕਰਕੇ ਦੁਬਾਰਾ ਇੱਥੇ ਦੱਬ ਕੇ ਪ੍ਰੋਗਰਾਮ ਬੰਦ ਕਰ ਸਕਦੇ ਹੋ, ਜਾਂ ਜਦੋਂ ਤੁਸੀਂ ਵਿੰਡੋਜ਼ ਬੰਦ ਕਰਦੇ ਹੋ ਤਾਂ ਅੱਖਰ ਪ੍ਰੋਗਰਾਮ ਵੀ ਨਾਲ ਬੰਦ ਹੋ ਜਾਵੇਗਾ। ਅਸੀਂ ਦੁਬਾਰਾ ਅੱਖਰ ਪ੍ਰੋਗਰਾਮ ਖੋਲ੍ਹਦੇ ਹਾਂ, ਇੱਥੇ ਓਕੇ ਦੱਬਦੇ ਹਾਂ, ਫਿਰ ਓਕੇ ਦੱਬਦੇ ਹਾਂ, ਪ੍ਰੋਗਰਾਮ ਖੁੱਲ੍ਹ ਗਿਆ ਹੈ। ਇੱਥੇ ਦਿਲਚਸਪ ਹੈ ਕਿ ਅਸੀਂ ਦੋਵੇਂ ਸੈਟਿੰਗਾਂ ਹਾਲੇ ਨਹੀਂ ਕੀਤੀਆਂ। ਅੱਖਰ ਪ੍ਰੋਗਰਾਮ ਨੂੰ ਵਿੰਡੋਜ਼ XP service pack 2 ਨਾਲ ਚਲਾਉਣ ਦੀ ਸੈਟਿੰਗ ਨਹੀਂ ਕੀਤੀ ਅਤੇ ਇੱਥੇ ਵੀ ਕੰਟਰੋਲ ਆਫ the setting ਨਹੀਂ ਕੀਤੀ, ਪਰ ਫਿਰ ਵੀ ਅੱਖਰ ਪ੍ਰੋਗਰਾਮ ਖੁੱਲ੍ਹ ਜਾਂਦਾ ਹੈ। ਸ਼ਾਇਦ ਇਹ ਵਿੰਡੋਜ਼ 7 ਹੋਮ ਪ੍ਰੀਮੀਅਮ 64 ਬਿਟ ਸਿਸਟਮ ਹੋਣ ਕਰਕੇ।
ਇਹ ਦੋ ਸੈਟਿੰਗਾਂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ turn user account control on or off ਦੇਖਦੇ ਹਾਂ। ਇਸ ਲਈ ਤੁਹਾਨੂੰ ਇੱਥੇ ਜਾਣਾ ਪਵੇਗਾ, ਫਿਰ ਕੰਟਰੋਲ ਪੈਨਲ, ਫਿਰ ਇੱਥੇ ਜਾਣਾ ਪਵੇਗਾ, ਫਿਰ ਇੱਥੇ ਤੁਸੀਂ ਇਸ ਤਾਕੀ ਨੂੰ ਇਸ ਤਰ੍ਹਾਂ ਵੀ ਲਿਆ ਸਕਦੇ ਹੋ ਜਾਂ ਇੱਥੇ UAC ਮਤਲਬ ਯੂਜ਼ਰ ਅਕਾਊਂਟ ਕੰਟਰੋਲ ਲਿਖ ਕੇ ਸਿੱਧਾ ਵੀ ਪਹੁੰਚ ਸਕਦੇ ਹੋ। UAC ਲਿਖਦੇ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਸ ਤਾਕੀ ਦਾ ਲਿੰਕ ਇੱਥੇ ਸਿੱਧਾ ਆ ਗਿਆ ਹੈ ਅਤੇ ਤੁਸੀਂ ਇੱਥੋਂ ਇੱਥੇ ਕਰ ਦਿਓ ਅਤੇ ਫਿਰ ਓਕੇ ਦੱਬ ਦਿਓ, ਫਿਰ ਯੈਸ ਬਟਨ ਦੱਬ ਦਿਓ। ਜਿਵੇਂ ਕਿ ਇੱਥੇ ਸੂਚਨਾ ਲਿਖੀ ਆ ਰਹੀ ਹੈ, ਤੁਹਾਨੂੰ ਕੰਪਿਊਟਰ ਦੁਬਾਰਾ ਸਟਾਰਟ ਕਰਨਾ ਪਵੇਗਾ। ਸੋ ਕੰਪਿਊਟਰ ਦੁਬਾਰਾ ਸਟਾਰਟ ਕਰ ਲਓ।
ਸੋ ਸਾਡੀ ਪਹਿਲੀ ਇਹ ਸੈਟਿੰਗ ਹੋ ਗਈ ਹੈ। ਹੁਣ ਅਸੀਂ ਇਹ ਸੈਟਿੰਗ ਕਰਦੇ ਹਾਂ, ਮਤਲਬ ਦੂਜੀ ਸੈਟਿੰਗ। ਇਸ ਸੰਬੰਧੀ ਤੁਸੀਂ ਇੱਥੋਂ ਜਾਣਕਾਰੀ ਲੈ ਸਕਦੇ ਹੋ। ਇਸ ਲਈ ਤੁਹਾਨੂੰ ਅੱਖਰ ਪ੍ਰੋਗਰਾਮ ਦੇ ਆਈਕਨ ਤੇ ਜਾ ਕੇ ਮਾਊਸ ਦਾ ਸੱਜਾ ਬਟਨ ਦੱਬਣਾ ਪਵੇਗਾ, ਫਿਰ ਇਸ ਦੀ ਚੋਣ ਕਰੋ ਅਤੇ ਫਿਰ ਇੱਥੇ ਕਲਿੱਕ ਕਰੋ, ਫਿਰ ਇੱਥੇ ਕਲਿੱਕ ਕਰੋ ਅਤੇ ਇੱਥੇ ਦੱਬ ਕੇ ਤੁਸੀਂ ਵਿੰਡੋਜ਼ XP service pack 2 ਦੀ ਚੋਣ ਕਰੋ, ਫਿਰ ਇੱਥੇ ਦੱਬ ਦਿਓ।
ਅਤੇ ਓਕੇ ਦੱਬ ਦਿਓ। ਜਦੋਂ ਤੁਸੀਂ Install ਕਰਕੇ ਪਹਿਲੀ ਵਾਰੀ ਇਹ ਆਈਕਨ ਕਲਿੱਕ ਕਰਦੇ ਹੋ ਦੋ ਵਾਰੀ, ਤਾਂ ਸਿਰਫ CD ਕੀ ਆਉਂਦੀ ਹੈ। ਇੱਥੇ ਓਕੇ ਦੱਬ ਦਿਓ ਅਤੇ ਜਦੋਂ ਤੁਸੀਂ ਦੂਜੀ ਵਾਰੀ ਦੱਬਦੇ ਹੋ ਤਾਂ ਪਾਸਵਰਡ ਪਾਉਣ ਦੀ ਮੰਗ ਕੀਤੀ ਜਾਂਦੀ ਹੈ। ਜੇਕਰ ਤੁਹਾਡੇ ਕੋਲ ਇੱਕ ਨੰਬਰ ਜਾਂ ਜ਼ਿਆਦਾ ਗਲਤ ਪੈ ਜਾਂਦੇ ਹਨ ਅਤੇ ਓਕੇ ਬਟਨ ਹਰਾ ਨਹੀਂ ਹੋ ਰਿਹਾ ਕਿਉਂਕਿ ਪਾਸਵਰਡ ਗਲਤ ਹੈ ਅਤੇ ਬਾਅਦ ਵਿੱਚ ਤੁਸੀਂ ਇਸ ਵਿੱਚ ਸੁਧਾਰ ਕਰਦੇ ਹੋ ਅਤੇ ਸਾਰੇ ਨੰਬਰ ਸਹੀ ਹਨ, ਸੋ ਇੱਥੇ ਸੁਧਾਰ ਕਰਦੇ ਹਾਂ ਅਤੇ ਜਦੋਂ ਤੁਸੀਂ ਇੱਥੇ ਹੈਲਪ ਬਟਨ ਦੱਬੋਗੇ ਤਾਂ ਇਹ ਹਰਾ ਹੋ ਜਾਵੇਗਾ ਕਿਉਂਕਿ ਸਾਰੇ ਨੰਬਰ ਸਹੀ ਹਨ। ਫਿਰ ਓਕੇ ਦੱਬ ਦਿਓ ਅਤੇ ਹੁਣ ਜੇਕਰ ਤੁਸੀਂ ਹੈਲਪ ਹੇਠਾਂ ਅਬਾਊਟ ਅੱਖਰ 2010 ਦੇਖੋਗੇ ਤਾਂ ਇੱਥੇ Professional Version ਲਿਖਿਆ ਆਵੇਗਾ ਅਤੇ ਤੁਸੀਂ ਅੱਖਰ ਨੂੰ ਆਰਾਮ ਨਾਲ ਬੰਦ ਵੀ ਕਰ ਸਕਦੇ ਹੋ ਕਿਉਂਕਿ ਤੁਸੀਂ ਪਾਸਵਰਡ ਨਾਲ ਅੱਖਰ ਚਲਾ ਰਹੇ ਹੋ ਅਤੇ ਇੱਥੇ Professional Version ਲਿਖਿਆ ਹੈ।
ਸੋ ਤਿੰਨ ਕੰਪਿਊਟਰਾਂ ਤੇ ਅੱਖਰ 2010 ਟੈਸਟ ਕਰਨ ਤੋਂ ਬਾਅਦ ਨਤੀਜਾ ਇਹ ਨਿਕਲਿਆ ਹੈ, ਮਤਲਬ ਦੋ ਮੇਰੇ ਕੰਪਿਊਟਰ ਜਿਨ੍ਹਾਂ ਵਿੱਚ ਪਾਸਵਰਡ ਪਾ ਕੇ ਅੱਖਰ ਪ੍ਰੋਗਰਾਮ ਚਲਾਇਆ ਹੋਇਆ ਸੀ, ਪਰ ਮੈਂ ਇਹ ਵੀਡੀਓ ਬਣਾਉਣ ਲਈ ਅੱਖਰ ਪ੍ਰੋਗਰਾਮ ਮਿਟਾ ਕੇ ਦੁਬਾਰਾ ਭਰ ਕੇ Demo Version ਚਲਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਪਹਿਲਾਂ ਹੀ ਪਾਸਵਰਡ ਭਰਿਆ ਹੋਇਆ ਸੀ, ਇਸ ਕਰਕੇ Demo Version ਦੋਵਾਂ ਕੰਪਿਊਟਰਾਂ ਤੇ ਨਹੀਂ ਚੱਲਿਆ। ਸੋ ਇਸ ਕਰਕੇ ਦੋਸਤ ਦਾ ਲੈਪਟਾਪ ਲਿਆ ਕੇ ਉਸ ਤੇ ਅੱਖਰ ਪ੍ਰੋਗਰਾਮ ਪਹਿਲੀ ਵਾਰੀ ਭਰ ਕੇ Demo Version ਚਲਾਇਆ ਅਤੇ ਰਿਕਾਰਡਿੰਗ ਕੀਤੀ। ਸੋ ਮੁੱਕਦੀ ਗੱਲ, Demo Version ਵਿੰਡੋਜ਼ ਤੇ ਪਹਿਲੀ ਵਾਰੀ ਅੱਖਰ ਪ੍ਰੋਗਰਾਮ ਭਰਨ ਨਾਲ ਬਿਨਾਂ ਪਾਸਵਰਡ ਤੇ ਚੱਲ ਜਾਂਦਾ ਹੈ, ਪਰ ਬਿਨਾਂ ਪਾਸਵਰਡ ਵਾਲਾ ਅੱਖਰ ਪ੍ਰੋਗਰਾਮ ਮਤਲਬ Demo Version ਦੀ Formatting Tool Bar ਨਹੀਂ ਚੱਲਦੀ ਅਤੇ ਉਹ ਪ੍ਰੋਗਰਾਮ ਆਮ ਪ੍ਰੋਗਰਾਮਾਂ ਦੀ ਤਰ੍ਹਾਂ ਨਹੀਂ ਬੰਦ ਹੁੰਦਾ। ਤੁਸੀਂ ਟਾਸਕ ਮੈਨੇਜਰ ਨਾਲ ਬੰਦ ਕਰ ਸਕਦੇ ਹੋ। ਅਤੇ ਦੂਸਰਾ ਨਤੀਜਾ ਇਹ ਨਿਕਲਿਆ ਹੈ, ਜੇਕਰ ਤੁਸੀਂ ਪਾਸਵਰਡ ਪਾ ਕੇ Professional Version ਅੱਖਰ ਪ੍ਰੋਗਰਾਮ ਚਲਾ ਲੈਂਦੇ ਹੋ ਅਤੇ ਕਿਸੇ ਕਾਰਨ ਜੇਕਰ ਤੁਹਾਨੂੰ ਉਹ ਪ੍ਰੋਗਰਾਮ ਮਿਟਾਉਣਾ ਪੈ ਜਾਂਦਾ ਹੈ ਅਤੇ ਜਦੋਂ ਦੁਬਾਰਾ ਤੁਸੀਂ ਅੱਖਰ ਪ੍ਰੋਗਰਾਮ ਉਸ ਵਿੱਚ ਭਰਦੇ ਹੋ ਤਾਂ ਅੱਖਰ ਪ੍ਰੋਗਰਾਮ ਪੁਰਾਣੀ CD ਕੀ ਹੀ ਦਿਖਾਵੇਗਾ ਅਤੇ ਤੁਸੀਂ ਪੁਰਾਣਾ ਪਾਸਵਰਡ ਪਾ ਕੇ ਹੀ Professional Version ਅੱਖਰ ਪ੍ਰੋਗਰਾਮ 2010 ਵਰਤ ਸਕਦੇ ਹੋ। ਪਰ ਸ਼ਰਤ ਹੈ ਕਿ ਵਿੰਡੋਜ਼ ਪੁਰਾਣੀ ਹੋਵੇ। ਜੇਕਰ ਤੁਸੀਂ ਆਪਣੇ ਕੰਪਿਊਟਰ ਵਿੱਚ ਵਿੰਡੋਜ਼ ਨਵੀਂ ਭਰੀ ਹੈ ਤਾਂ ਫਿਰ ਨਵੀਂ CD ਕੀ ਆਵੇਗੀ, ਮਤਲਬ ਉਸ ਤੇ ਤੁਸੀਂ ਬਿਨਾਂ ਪਾਸਵਰਡ ਦੇ ਵੀ ਚਲਾ ਸਕਦੇ ਹੋ। ਅੱਖਰ ਪ੍ਰੋਗਰਾਮ ਬਾਰੇ ਹੋਰ ਵਿਸਤਾਰਪੂਰਵਕ ਜਾਣਕਾਰੀ ਲਈ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ, ਜਿਸ ਵਿੱਚ ਅੱਖਰ ਪ੍ਰੋਗਰਾਮ ਦੀਆਂ ਮੁੱਢਲੀਆਂ ਸਹੂਲਤਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਇਸ ਵੀਡੀਓ ਦਾ ਲਿੰਕ ਅਸੀਂ ਅੱਖਰ ਮਦਦ ਪੰਨੇ ਤੇ ਵੀ ਦਿੱਤਾ ਹੋਇਆ ਹੈ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਇੱਥੇ ਪਹੁੰਚ ਜਾਓਗੇ ਤੇ ਇੱਥੇ ਤੁਸੀਂ ਅੱਖਰ ਪ੍ਰੋਗਰਾਮ ਵਰਤਣ ਬਾਰੇ ਵਿਸਤਾਰਪੂਰਵਕ ਵੀਡੀਓ ਦੇਖ ਸਕਦੇ ਹੋ। ਇਹ ਵੀਡੀਓ ਅਸੀਂ ਦਸੰਬਰ 2010 ਵਿੱਚ ਬਣਾਈ ਸੀ ਅਤੇ ਦਸੰਬਰ 2010 ਤੋਂ ਹੀ ਆਨਲਾਈਨ ਕੀਤੀ ਹੋਈ ਹੈ, ਮਤਲਬ 4 ਸਾਲ ਪਹਿਲਾਂ। ਵੀਡੀਓ ਬਣਾਉਣ ਤੋਂ ਬਾਅਦ ਜਦੋਂ ਚੈੱਕ ਕਰਨ ਲਈ ਭੇਜੀ ਗਈ ਤਾਂ ਇੱਕ ਸਹੂਲਤ ਹੋਰ ਦਾ ਪਤਾ ਲੱਗਾ, ਮਤਲਬ ਇਸ ਸਹੂਲਤ ਦਾ ਜੋ ਕਿ ਤੁਸੀਂ ਇਸ ਤਰ੍ਹਾਂ ਵੀ ਵਰਤ ਸਕਦੇ ਹੋ ਜਾਂ F8 button ਦੱਬ ਕੇ ਵੀ। ਮਤਲਬ ਗੈਰ Unicode ਸਮੱਗਰੀ ਨੂੰ Unicode ਵਿੱਚ ਬਦਲਣ ਲਈ ਤੁਹਾਨੂੰ ਇਹ Export ਜਾਂ Import ਸਹੂਲਤ ਦੀ ਲੋੜ ਨਹੀਂ। ਤੁਸੀਂ ਇਸ ਤਰ੍ਹਾਂ ਵੀ, ਮਤਲਬ F8 ਨਾਲ ਵੀ ਰਵਾਇਤੀ ਫੌਂਟਾਂ ਨੂੰ Unicode ਵਿੱਚ ਪ੍ਰੋਗਰਾਮ ਦੇ ਵਿੱਚ ਹੀ ਬਦਲ ਸਕਦੇ ਹੋ। ਹੁਣ ਅਸੀਂ ਰਵਾਇਤੀ ਫੌਂਟ, ਮਤਲਬ ਗੈਰ Unicode ਫੌਂਟ ਵਿੱਚ ਕੁਝ ਲਿਖਦੇ ਹਾਂ। ਸੋ ਇਹ ਗੈਰ Unicode ਫੌਂਟ, ਮਤਲਬ ਧਨੀ ਰਾਮ ਚਾਤਰਿਕ ਵੈਬ ਫੌਂਟ ਵਿੱਚ ਲਿਖੇ ਗਏ ਦੋ ਸ਼ਬਦ ਹਨ। ਇਸ ਨੂੰ ਅਸੀਂ Unicode ਵਿੱਚ ਬਦਲਣਾ ਚਾਹੁੰਦੇ ਹਾਂ। ਜਾਂ ਤਾਂ ਤੁਸੀਂ ਇੱਥੇ Export ਬਟਨ ਦੀ ਸਹੂਲਤ ਨਾਲ ਇਸ ਨੂੰ Unicode ਵਿੱਚ ਬਦਲ ਸਕਦੇ ਹੋ, ਜਾਂ ਇੱਥੇ ਦੱਬ ਕੇ ਫਿਰ ਇਸ ਦੀ ਚੋਣ ਕਰਕੇ, ਜਾਂ ਤੁਸੀਂ ਸਿੱਧਾ ਹੀ F8 button ਦੱਬ ਸਕਦੇ ਹੋ ਅਤੇ ਇਹ ਸਹੂਲਤ ਆ ਜਾਵੇਗੀ। ਹੁਣ ਤੁਸੀਂ ਇੱਥੇ Unicode ਸਹੂਲਤ ਦੀ ਚੋਣ ਕਰਨੀ ਹੈ। ਇੱਥੇ Unicode ਦੀ ਚੋਣ ਕਰੋ ਅਤੇ ਕਨਵਰਟ ਦੱਬ ਦਿਓ। ਸੋ ਜਿਵੇਂ ਕਿ ਤੁਸੀਂ ਦੇਖਿਆ, ਇਹ Unicode ਵਿੱਚ ਬਦਲ ਗਿਆ ਹੈ। ਇੱਥੇ Raavi ਫੌਂਟ ਆ ਗਿਆ ਹੈ। ਸੋ ਟੈਸਟ ਕਰਨ ਲਈ ਇਸ ਨੂੰ ਅਸੀਂ ਕਾਪੀ ਕਰਦੇ ਹਾਂ ਅਤੇ ਗੂਗਲ ਵਿੱਚ ਪਾ ਕੇ ਦੇਖਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, Unicode ਹੋਣ ਕਰਕੇ ਗੂਗਲ ਵਿੱਚ ਪਾਏ ਤੇ ਨਤੀਜੇ ਵੀ ਆ ਗਏ ਹਨ। ਸੋ ਅੱਖਰ ਪ੍ਰੋਗਰਾਮ ਸਹੂਲਤਾਂ ਦਾ ਭੰਡਾਰ ਹੈ। ਟੈਸਟ ਕਰਨ ਤੇ ਪਤਾ ਲੱਗਾ ਕਿ ਤੁਸੀਂ ਇੱਥੇ ਸਿਰਫ ਕਾਪੀ ਪੇਸਟ ਹੀ Unicode ਕਰ ਸਕਦੇ ਹੋ, ਸਿੱਧਾ ਨਹੀਂ ਲਿਖ ਸਕਦੇ। ਮਤਲਬ ਕਿ ਤੁਸੀਂ ਜੇਕਰ ਇੱਥੇ Punjabi ਦੀ ਚੋਣ ਕਰਦੇ ਹੋ ਅਤੇ ਖੁਦ ਕੁਝ ਲਿਖਣ ਦੀ ਕੋਸ਼ਿਸ਼ ਕਰਦੇ ਹੋ ਤਾਂ Unicode ਨਹੀਂ ਲਿਖਿਆ ਜਾਵੇਗਾ। ਇੱਥੇ ਇਹ ਆਪਣੇ ਆਪ ਅੰਗਰੇਜ਼ੀ Keyboard ਦੀ ਚੋਣ ਹੋ ਜਾਂਦੀ ਹੈ। ਸੋ ਤੁਸੀਂ ਆਪਣੇ Unicode ਲਿਖਤ ਨੂੰ, ਜਿਵੇਂ ਕਿ ਇੱਥੇ ਅਸੀਂ ਇਹ ਖੋਲ੍ਹਦੇ ਹਾਂ ਅਤੇ ਇੱਥੇ ਕਾਪੀ ਕਰਦੇ ਹਾਂ ਅਤੇ ਇੱਥੇ ਪੇਸਟ ਕਰਦੇ ਹਾਂ। ਸੋ Unicode ਨੂੰ ਤੁਸੀਂ ਸਿੱਧਾ ਕਾਪੀ ਪੇਸਟ ਕਰ ਸਕਦੇ ਹੋ ਅਤੇ ਹੋਰ ਫੌਂਟ ਵਿੱਚ, ਮਤਲਬ ਗੈਰ Unicode ਫੌਂਟ ਵਿੱਚ ਬਦਲ ਸਕਦੇ ਹੋ। ਇੱਥੇ ਅਸੀਂ ਅੱਖਰ 2010 ਹੀ ਰਹਿਣ ਦਿੰਦੇ ਹਾਂ, ਫਿਰ ਕਨਵਰਟ ਦੱਬਦੇ ਹਾਂ। ਜਿਵੇਂ ਕਿ ਤੁਸੀਂ ਦੇਖਿਆ, ਇਹ ਗੈਰ Unicode ਫੌਂਟ, ਮਤਲਬ ਰਵਾਇਤੀ ਫੌਂਟ ਅੱਖਰ 2010 ਵਿੱਚ ਬਦਲ ਗਿਆ ਹੈ। ਸੋ ਇਸ ਤਰ੍ਹਾਂ ਤੁਹਾਨੂੰ ਇਸ Import ਬਟਨ ਸਹੂਲਤ ਦੀ ਵੀ ਲੋੜ ਨਹੀਂ, ਤੁਸੀਂ ਸਿੱਧਾ ਪੇਸਟ ਕਰ ਸਕਦੇ ਹੋ। ਹੁਣ ਅਸੀਂ ਦੁਬਾਰਾ ਪ੍ਰੋਗਰਾਮ ਖੋਲ੍ਹਦੇ ਹਾਂ ਅਤੇ ਪੇਸਟ ਟੈਸਟ ਕਰਦੇ ਹਾਂ। ਸੋ ਅਸੀਂ ਇੱਥੇ ਪਹਿਲਾਂ ਹੀ ਕਾਪੀ ਕੀਤਾ ਹੋਇਆ ਹੈ ਇਹ Unicode ਵਾਕ, ਅਤੇ ਪ੍ਰੋਗਰਾਮ ਖੋਲ੍ਹਣ ਤੋਂ ਬਾਅਦ ਇਹ ਮੁੱਖ ਫੌਂਟ ਧਨੀਰਾਮ ਚਾਤਰਿਕ ਵੈਬ, ਮਤਲਬ ਗੈਰ Unicode ਫੌਂਟ ਦਿਖਾ ਰਿਹਾ ਹੈ, ਅਤੇ ਜੇਕਰ ਅਸੀਂ ਇੱਥੇ ਪੇਸਟ ਦੱਬਦੇ ਹਾਂ ਤਦ ਵੀ ਇਹ ਇੱਥੇ ਪੇਸਟ ਹੋ ਜਾਂਦਾ ਹੈ। ਸੋ ਮੁੱਢਲੇ ਤੌਰ ਤੇ ਪ੍ਰੋਗਰਾਮ ਖੁੱਲ੍ਹਣ ਤੋਂ ਬਾਅਦ ਤੁਹਾਨੂੰ ਆਪ Raavi ਫੌਂਟ ਦੀ ਚੋਣ ਕਰਨ ਦੀ ਲੋੜ ਨਹੀਂ।